ਸਭ ਤੋਂ ਵੱਡੀ ਖਬਰ ਜਿਹੜੀ ਆ ਰਹੀ ਹੈ, ਕਿਉਂਕਿ Punjab Police, ਪੰਜਾਬ ਸਰਕਾਰ ਨਸ਼ਿਆਂ ਨੂੰ ਰੋਕਣ ਵਾਸਤੇ ਜਾਂ ਨਸ਼ਾ ਤਸਕਰਾਂ ਨੂੰ ਫੜਨ ਵਾਸਤੇ ਲਗਾਤਾਰ ਐਕਟਿਵ ਹੈ, ਪਰ ਉਹ ਕਈ ਵਾਰੀ ਖਬਰਾਂ ਇੱਧਰ ਉੱਧਰੋਂ ਐਸੀਆਂ ਆਉਂਦੀਆਂ ਨੇ ਹੈਰਾਨ ਕਰਨ ਵਾਲੀਆਂ।
ਜੀ।
ਇੱਕ ਖਬਰ ਆਈ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਭਰਾ ਦੀ ਗ੍ਰਿਫਤਾਰੀ ਹੋਈ ਹੈ, ਉਹ ਵੀ ਇਸ ਮਾਮਲੇ ਦੇ ਵਿੱਚ, ਨਸ਼ੇ ਵਾਲੇ ਮਾਮਲੇ ਦੇ ਵਿੱਚ। ਇਹ ਪੂਰਾ ਕੀ ਮਸਲਾ ਹੈ ਜੀ, ਕੀ ਮਾਜਰਾ ਹੈ ਜੀ?
ਸੁਖਮ ਸਾਹਿਬ, ਮੈਂ ਵੀ ਹੈਰਾਨ ਸੀਗਾ ਇਸ ਖਬਰ ਨੂੰ ਪੜ੍ਹ ਕੇ, ਸੁਣ ਕੇ।
ਜੀ।
ਮੈਂ ਵਰਕਆਊਟ ਖਤਮ ਕਰਕੇ ਜਿਵੇਂ ਨਿਕਲਿਆ ਤਾਂ ਪਹਿਲਾ ਅਪਡੇਟ ਸੀਗਾ ਤੇ ਮੈਂ ਮਤਲਬ ਕਿ ਸੱਚ ਜਾਣਿਓ ਬੜਾ ਹੈਰਾਨ।
ਜੀ। ਜੀ ਜੀ।
ਮੈਂ ਪਹਿਲਾਂ ਸੋਚਿਆ ਕਿ ਕਜ਼ਨ ਬ੍ਰਦਰ ਨਾ ਹੋਵੇ, ਪਰ ਬਾਅਦ ਦੇ ਵਿੱਚ ਹੁਣ ਜਿਹੜੀ ਆਫੀਸ਼ੀਅਲੀ ਕਹਿ ਲਓ ਕਿ ਜਾਣਕਾਰੀ, ਉਹਦੇ ਵਿੱਚ ਫਾਦਰ ਨੇਮ ਵੀ ਸੇਮ ਆ, ਤੇ ਚਾਚੇ ਤਾਇਆਂ ਦਾ, ਮਾਮੇ ਮਾਸੜਾਂ ਦਾ ਹੋਵੇ ਤੇ ਉਹ ਨਾਂ ਦਾ ਵੀ ਫਰਕ ਪੈਂਦਾ।
ਜੀ। ਜੀ। ਜੀ ਜੀ ਜੀ।
ਪਰ ਬਾਕੀ ਹਾਲੇ ਪੁਸ਼ਟੀ ਹੋਣੀ ਬਾਕੀ ਆ, ਕਿਉਂਕਿ ਇਹ ਚੀਜ਼ਾਂ ਹਾਲੇ ਕਹਿ ਲਓ ਕਿ ਅਰਲੀ ਸਟੇਜ ਤੇ ਨੇ।
ਜੀ ਜੀ। ਜੀ।
ਪਰ Harpreet Singh ਸਨ of Tarsem Singh ਹੀ ਦੱਸਿਆ ਗਿਆ। ਤੇ ਪਰਿਵਾਰ ਨੇ ਜਿਹੜਾ ਪ੍ਰਤੀਕਰਮ ਦਿੱਤਾ ਇਹਦੇ ਤੇ, ਉਹ ਵੈਸੇ ਮੈਂ ਵੀ ਫੋਨ ਲਾਇਆ, ਤਰਸੇਮ ਸਿੰਘ ਜੀ ਦਾ ਫੋਨ ਬੰਦ ਸੀ, ਬੀਬੀ ਬਲਵਿੰਦਰ ਕੌਰ ਜੀ ਦਾ ਫੋਨ ਚੱਲਦਾ ਸੀ, ਉਹਨਾਂ ਨੇ ਚੁੱਕ ਵੀ ਲਿਆ।
ਜੀ। ਜੀ।
ਚਲੋ ਮੈਨੂੰ ਲੱਗਾ ਕਿ ਆਵਾਜ਼ ਸ਼ਾਇਦ ਉਹਨਾਂ ਦੀ ਹੋ, ਤਾਂ ਉਹਨਾਂ ਆਖਿਆ ਜੀ ਕਿ ਬਲਵਿੰਦਰ ਕੌਰ ਜੀ ਇਸ ਵੇਲੇ ਮੌਜੂਦ ਨਹੀਂ ਹੈ, ਤੇ ਉਹਨਾਂ ਨੂੰ ਲੱਗਿਆ ਫੋਨ ਕੱਟਿਆ ਗਿਆ।
ਜੀ।
ਤੇ ਮੈਂ ਹਾਲੇ ਗੱਲ ਕਰ ਹੀ ਰਿਹਾ ਸੀਗਾ ਤੇ ਉਹ ਬੋਲ ਰਹੇ ਸੀ, ਕਹਿੰਦੇ ਕਿ ਵੀ ਔਂਤਰੇ ਮੀਡੀਆ ਵਾਲੇ ਨਾ ਮੁੜ ਕੇ ਮੁੱਦਾ ਬਣਾ ਲੈਂਦੇ ਉਹ ਆਪਸ ਦੇ ਵਿੱਚ।
ਹੂੰ।
ਇਹਦਾ ਮਤਲਬ ਕਿ ਘਰ ਦੇ ਵਿੱਚ ਨਾ ਉੱਥੇ ਸਾਰੇ ਇਕੱਠੇ ਹੋਏ ਸਨ ਤੇ ਮੁੱਦਾ ਬਣਾ ਵੀ ਲੈਂਦੇ, ਇਹਦੇ 'ਚ ਕੀ ਸ਼ੱਕ ਆ?
ਜੀ ਜੀ ਜੀ। ਬਿਲਕੁਲ ਬਿਲਕੁਲ।
ਉਹਨਾਂ ਨੂੰ ਤੇ ਸਾਡੇ ਵਰਗਾ ਵੀ ਉਹੋ ਜਿਹਾ ਹੀ ਜਾਪੇਗਾ ਕਿ ਇਹ ਵੀ ਉੱਦਾਂ ਦਾ ਹੀ ਆ, ਕਿਉਂਕਿ ਮੁੱਦਾ ਬਣ ਜਾਂਦਾ, ਕਈ ਵਾਰ ਗੱਲ ਨਿਕਲ ਜਾਂਦੀ ਹੈ ਮੂੰਹੋਂ।
ਜੀ। ਬਿਲਕੁਲ।
ਖੈਰ, ਇਮਾਨ ਸਿੰਘ ਖਾਰਾ ਨੂੰ ਵੀ ਮੈਂ ਫੋਨ ਕੀਤਾ, ਉਹਨਾਂ ਨੇ ਵੀ ਫੋਨ ਨਹੀਂ ਚੁੱਕਿਆ।
ਜੀ। ਹੂੰ।
ਉਦੋਂ ਬਾਅਦ ਦੇਖੋ, ਸੈਂਸਿਟਿਵ ਮਾਮਲਾ ਹੈ, ਜੋ ਔਨ the record ਆ ਫਿਲਹਾਲ ਆਪਾਂ ਉਹੀ ਦੇਖਦੇ ਹਾਂ।
ਜੀ ਬਿਲਕੁਲ। ਜੀ।
ਤਾਂ ਆਫੀਸ਼ੀਅਲੀ ਐਸਐਸਪੀ ਅੰਕੁਰ ਗੁਪਤਾ ਨੇ ਪ੍ਰੈਸ ਕਾਨਫਰੰਸ ਕਰ ਦਿੱਤੀ ਆ।
ਜੀ।
ਇਹਦੇ ਵਿੱਚ ਜਿਹੜੀ ਮੁੱਢਲੀ ਜਾਣਕਾਰੀ ਆ ਉਹ ਇਹ ਆ ਕਿ ਇੱਕ ਕਰੇਟਾ ਕਾਰ ਦੱਸਦੇ ਆ ਕਿ ਫਿਲੌਰ ਦੇ ਨੇੜੇ ਹਾਈਵੇ ਤੇ ਖਲੋਤੀ ਸੀ, ਹਾਈਵੇ ਤੋਂ ਮਤਲਬ ਕਿ ਸਾਈਡ ਤੇ।
ਜੀ।
ਉਹਦੇ ਵਿੱਚ ਕੀ ਸੀਗਾ ਕਿ ਸ਼ੀਸ਼ੇ ਸ਼ੂਸ਼ੇ ਕਾਲੇ ਸੀ, ਇਹ ਐਸਐਸਪੀ ਸਾਹਿਬ ਕਹਿ ਰਹੇ ਆ।
ਜੀ। ਜੀ।
ਤੇ ਸਾਨੂੰ ਉਹ ਸ਼ੱਕੀ ਲੱਗੀ, ਤੇ ਜਦੋਂ ਅਸੀਂ ਮਤਲਬ ਕਿ ਸਾਡੀ ਪੁਲਿਸ ਪਾਰਟੀ ਨੇ ਉੱਥੇ ਕੁਝ ਹੋਰ ਵੀ ਬੁਲਾਏ ਗਏ ਬੰਦੇ, ਤਾਂ ਇਹਨਾਂ ਨੂੰ ਜਦੋਂ ਕੱਢਿਆ ਤਾਂ ਉਸ ਵੇਲੇ ਇਹਨਾਂ ਦੇ ਕੋਲੋਂ 4 ਗ੍ਰਾਮ ਆਈਸ ਮਿਲੀ ਆ। ਪਹਿਲਾਂ ਕਿਸੇ ਨੇ ਕੁਛ ਕਿਹਾ, ਕਿਸੇ ਨੇ ਕੁਛ ਕਿਹਾ।
ਜੀ।
4 ਗ੍ਰਾਮ ਕੁਆਂਟੀਟੀ ਦੇ ਲਿਹਾਜ਼ ਨਾਲ ਕੋਈ ਜ਼ਿਆਦਾ ਨਹੀਂ ਹੁੰਦੀ।
ਜੀ।
4 ਗ੍ਰਾਮ ਕੋਈ ਵੀ ਡਰੱਗ ਹੈ, ਕੋਈ ਜ਼ਿਆਦਾ ਨਹੀਂ ਹੁੰਦਾ, ਪਰ ਡਰੱਗ ਤਾਂ ਡਰੱਗ ਹੈ।
ਜੀ। ਹਾਂ, ਇਹ ਹੈ ਬਿਲਕੁਲ।
ਇਹ ਐਸਐਸਪੀ ਨੇ ਗੱਲ ਸਾਫ਼ ਕਰ ਦਿੱਤੀ ਆ ਕਿ ਇਹ ਕੰਜ਼ਿਊਮ ਮਤਲਬ ਕਿ ਵੇਚਣ ਵਾਲਾ ਕੋਈ ਐਸਾ ਨਹੀਂ ਹੈ, ਜੇ ਹੁਣ ਕੋਈ ਇਹ ਜੋੜੀ ਜਾਵੇ ਤਾਂ ਲੱਖ ਦਫਾ ਜੋੜੀ ਜਾਵੇ।
ਜੀ।
ਜਿੰਨੀ ਪੁਲਿਸ ਦੀ ਕਹਾਣੀ ਔਨ ਰਿਕਾਰਡ ਉਹਨਾਂ ਨੇ ਅਫੀਸ਼ੀਅਲੀ ਜਾਣਕਾਰੀ ਦਿੱਤੀ ਆ ਕਿ ਵੇਖੋ 4 ਗ੍ਰਾਮ ਨਿਕਲੀ ਆ ਤੇ ਇਹ ਕੰਜਪਸ਼ਨ ਵਾਸਤੇ ਹੀ ਲੈ ਕੇ ਆਏ ਸੀ।
ਜੀ। ਜੀ ਜੀ। ਹੂੰ।
ਫਿਰ ਉਹਨਾਂ ਨੇ ਇੱਕ ਸਬੂਤ ਹੋਰ ਦਿੱਤਾ, ਉਹ ਕਹਿੰਦੇ ਕਿ ਸੰਦੀਪ ਅਰੋੜਾ ਨਾਂ ਦਾ ਲੁਧਿਆਣੇ ਦਾ ਇੱਕ ਵਿਅਕਤੀ ਆ, ਉਹਦੇ ਤੋਂ ਇਹ ਲੈ ਕੇ ਆਏ ਨੇ
ਜੀ। ਜੀ।
ਤੇ ਇਹਨਾਂ ਨੇ ਪੇਟੀਐਮ ਦੇ ਜ਼ਰੀਏ ਉਹਨੂੰ ਪੈਸੇ ਵੀ ਦਿੱਤੇ ਨੇ।
ਹੂੰ।
ਇੱਕ ਮੈਂ ਆ ਦੇਖ ਰਿਹਾ ਸੀਗਾ ਹੁਣੇ ਹੀ ਆ ਤੁਹਾਡੇ ਸਾਹਮਣੇ ਲਾਈਵ ਹੀ ਚੱਲ ਰਿਹਾ।
ਜੀ ਜੀ ਬਿਲਕੁਲ।
ਇਹਦੇ ਵਿੱਚ ਇੱਕ ਅਪਡੇਟ ਮੈਂ ਸ਼ੁਰੂ ਚ ਦੇਖੀ ਸੀਗੀ ਕਿ ਗੱਲ ਕਹੀ ਜਾ ਰਹੀ ਸੀ ਕੁਝ ਉਹਨਾਂ ਦੇ ਪਰਿਵਾਰਕ ਜਿਹੜੇ ਨੇੜੂ ਨੇ ਉਹਨਾਂ ਦੇ ਹਵਾਲੇ ਨਾਲ ਇੱਕ ਮੀਡੀਆ ਅਦਾਰੇ ਵੱਲੋਂ ਕਿ Harpreet Singh ਘਰ ਤੋਂ ਰਈਏ ਗਿਆ, ਸਾਨੂੰ ਨਹੀਂ ਪਤਾ ਕਿ ਫਿਲੌਰ ਕਿੱਦਾਂ ਚਲਾ ਗਿਆ।
ਜੀ ਜੀ ਜੀ। ਜੀ।
ਉਧਰੋਂ ਸਰਬਜੀਤ ਸਿੰਘ ਖਾਲਸਾ ਆਖ ਰਹੇ ਨੇ ਕਿ ਅੱਜ ਮਾਰਚ ਵੀ ਨਿਕਲਣਾ ਸੀਗਾ ਨਾ ਸ਼ਾਇਦ ਮੋਗੇ, ਕਿ Harpreet Singh ਨੇ ਤੇ ਉੱਥੇ ਹਿੱਸਾ ਲੈਣਾ ਸੀਗਾ।
ਜੀ।
ਇਹ ਸਭ ਕੁਝ ਹੁਣ ਤਰਸੇਮ ਸਿੰਘ ਜੀ ਦਾ ਦੇਖੋ, ਜਦੋਂ ਆਪਾਂ ਗੱਲਬਾਤ ਕਰ ਰਹੇ ਸੀਗੇ ਤਰਸੇਮ ਸਿੰਘ ਜੀ ਦਾ ਬਿਆਨ ਆ ਗਿਆ, ਉਹ ਕਹਿੰਦੇ ਕਿ ਸਾਨੂੰ ਬਦਨਾਮ ਕਰਨ ਦੀ ਸਾਜ਼ਿਸ਼ ਆ।
ਜੀ।
ਉਧਰੋਂ ਪੁਲਿਸ ਵਾਲੇ ਕਹਿੰਦੇ ਨੇ ਕਿ ਅਸੀਂ ਡੋਪ ਟੈਸਟ ਕਰਵਾ ਲਿਆ, ਡੋਪ ਟੈਸਟ ਪੋਜ਼ਿਟਿਵ ਹੈ।
ਜੀ।
ਤੇ ਇਸ ਤੋਂ ਇਲਾਵਾ ਇਹਦਾ ਮਤਲਬ ਹੈ ਕਿ ਉੱਥੇ ਕੰਜ਼ਿਊਮ ਕਰ ਰਹੇ ਸੀ ਜਾਂ ਕਰਕੇ ਉੱਥੇ ਬੈਠੇ ਸੀਗੇ, ਪੁਲਿਸ ਵਾਲੇ ਕਹਿ ਰਹੇ ਨੇ।
ਜੀ। ਹੂੰ ਹੂੰ।
ਤੇ ਉਸ ਤੋਂ ਬਾਅਦ ਹੁਣ ਉਹ ਕਹਿੰਦੇ ਕਿ ਅਸੀਂ ਬਲੱਡ ਸੈਂਪਲ ਵੀ ਲਿਆ, ਉਹਦੀ ਰਿਪੋਰਟ ਤੁਹਾਨੂੰ ਪਤਾ ਬਲੱਡ ਵਾਲੀ ਜਿਹੜੀ ਆ ਥੋੜੀ ਪਛੜ ਕੇ ਆਉਂਦੀ ਆ।
ਜੀ। ਹਾਂ, ਟਾਈਮ ਬਾਅਦ ਜੀ, ਬਿਲਕੁਲ।
ਹਾਂਜੀ ਹਾਂਜੀ। ਤਾਂ ਗੱਲ ਇਹ ਆ ਕਿ ਬਈ ਇਹ ਮਾਮਲਾ ਕਾਫੀ ਗੰਭੀਰ ਬਣ ਜਾਂਦਾ ਹੈ ਇਸ ਲਿਹਾਜ਼ ਦੇ ਨਾਲ, ਕਿਉਂਕਿ ਹੁਣ ਦੇਖੋ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਜਿਹੜੇ ਆ ਉਹ ਸਿੱਧਾ ਇਹ ਕਹਿਣਗੇ ਔਰ ਕਹਿ ਵੀ ਰਹੇ ਨੇ ਕਿ ਪੁਲਿਸ ਨੇ ਇਸ ਤਰ੍ਹਾਂ ਜਿਹੜਾ ਹੈ ਫਰਜ਼ੀ ਕੇਸ ਬਣਾ ਦਿੱਤਾ ਕਥਿਤ ਤੌਰ ਤੇ।
ਜੀ। ਜੀ। ਜੀ।
ਤੇ ਪੁਲਿਸ ਬਣਾ ਵੀ ਦਿੰਦੀ ਹੈ, ਇਹਦੇ ਚ ਕੀ ਆ?
ਹੂੰ।
ਕਿੰਨੇ ਕੇਸ ਆ ਜਿਹੜੇ ਅਦਾਲਤਾਂ 'ਚ ਝੂਠੇ ਸਾਬਤ ਹੋਏ। ਪਰ ਇਹ ਪੁਲਿਸ ਲਈ ਮੇਰੇ ਖਿਆਲ ਦੇ ਨਾਲ ਜੇ ਉਸਨੇ ਅਜਿਹਾ ਕੀਤਾ ਹੋਇਆ ਤਾਂ ਬੜਾ ਰਿਸਕੀ ਗੇਮ ਹੈ ਇਹ।
ਹੋ ਸਕਦਾ, ਬਿਲਕੁਲ।
ਜਾਂ ਤਾਂ ਹੁਣ ਉਹਨਾਂ ਨੂੰ ਸਾਰੇ ਸਬੂਤ ਦੇਣੇ ਪੈਣਗੇ, ਤਦ ਹੀ ਉਹਨਾਂ ਨੇ ਵੇਖ ਲਓ ਤੁਸੀਂ, ਨਹੀਂ ਤਾਂ ਪੁਲਿਸ ਇਹ ਨਹੀਂ ਕਹਿੰਦੀ ਹੁੰਦੀ ਕਿ ਕਿਹਦੇ ਤੋਂ ਲੈ ਕੇ ਆ, ਕਿਉਂਕਿ ਉਹ ਬੰਦਾ ਅਜੇ ਫੜਨਾ ਹੁੰਦਾ ਇਹਨਾਂ ਨੇ।
ਜੀ। ਹੂੰ।
ਸ਼ਾਇਦ ਇਹਨਾਂ ਨੇ ਰਾਤੋਂ ਰਾਤ ਹੀ ਇਹ ਕੰਮ ਕਰ ਦਿੱਤਾ ਹੋਵੇਗਾ ਪਹਿਲਾਂ, ਮਤਲਬ ਕਿ ਜਿੱਥੋਂ ਲੈ ਕੇ ਆਏ ਆ ਜਾਂ ਇਹਨਾਂ ਦੀ ਕਹਾਣੀ ਦੇ ਮੁਤਾਬਕ ਕਿ ਜਿਹੜੇ ਪੈਸੇ ਧੇਲੇ ਦਿੱਤੇ ਆ ਰਿਕਾਰਡ ਤੇ ਕੱਢ ਕੇ ਉਹ ਸਾਰਾ ਕੁਝ ਮਤਲਬ ਕਿ ਜੋੜ ਕੇ।
ਜੀ।
ਹੁਣ ਇੱਕ ਗੱਲ ਇਹ ਵੀ ਕਿਤੇ ਨਾ ਕਿਤੇ ਨਿਕਲ ਕੇ ਆ ਰਹੀ ਹੈ ਕਿ ਸ਼ਾਇਦ ਮੌਕੇ ਦੀ ਵੀਡੀਓਗ੍ਰਾਫੀ ਵੀ ਕੀਤੀ ਗਈ ਆ।
ਜੀ।
ਹਾਲਾਂਕਿ ਤੁਹਾਨੂੰ ਪਤਾ ਹੀ ਆ ਕਿ ਇਸ ਤਰ੍ਹਾਂ ਜਨਤਕ ਨਹੀਂ ਕਰਦੀ ਹੁੰਦੀ ਪੁਲਿਸ ਕਦੇ ਵੀ, ਜਦੋਂ ਲੋੜ ਪੈ ਜਾਵੇ ਤੇ ਫੇਰ ਆ।
ਬਿਲਕੁਲ ਜੀ। ਜੀ।
ਤਾਂ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਤੇ ਘਰ ਵਾਲੇ ਇਹ ਗੱਲ ਮੰਨਣ ਵਾਸਤੇ ਤਿਆਰ ਨਹੀਂ, ਉਹਨਾਂ ਨੇ ਮੰਨਣਾ ਵੀ ਨਹੀਂ।
ਜੀ।
ਤੇ ਕਈ ਵਾਰ ਇਹ ਵੀ ਹੁੰਦਾ ਸੁਖਮ ਸਾਹਿਬ, ਇਹ ਵੀ ਇੱਕ ਸੱਚ ਆ ਕਿ ਬਈ ਆਂਦੇ ਹੁੰਦੇ ਆ ਪਿੱਠ ਪਿੱਛੇ ਨੇਰਾ।
ਜੀ। ਹੂੰ।
ਕਈ ਵਾਰ ਆਪਾਂ ਵੀ ਹੈਰਾਨ ਰਹਿ ਜਾਂਦੇ ਕਿ ਯਾਰ ਫਲਾਣਾ ਬੰਦਾ ਠੀਕ ਹੈ ਨਾ ਜੀ?
ਬਿਲਕੁਲ। ਹੂੰ। ਆਪਾਂ ਹੈਰਾਨ ਹੀ ਸੀ ਅਸਲ 'ਚ।
ਕੌਣ? ਹਾਂਜੀ ਹਾਂਜੀ, ਆਪਾਂ ਵੀ ਹੈਰਾਨ ਆ ਕਿ ਅੰਮ੍ਰਿਤਪਾਲ ਸਿੰਘ ਦੀ ਜੇ ਤੁਸੀਂ ਦੇਖੋਗੇ, ਚਾਹੇ ਤੁਸੀਂ ਇਲੈਕਟੋਰਲ ਕੰਪੇਨ ਵੇਖ ਲਓ ਜਾਂ ਫਿਰ ਬਾਅਦ ਦੇ ਵਿੱਚ ਇੱਕ ਨੈਰੇਟਿਵ ਦੇਖ ਲਓ, ਨਸ਼ਾ ਆਧਾਰਿਤ ਹੀ ਸੀਗਾ।
ਜੀ ਜੀ ਜੀ, ਬਿਲਕੁਲ।
ਤੇ ਉਹ ਤੇ ਬਿਲਕੁਲ ਕਹਿ ਲਓ ਕਿ ਉਲਟ ਹੋ ਗਿਆ ਕਿ ਬਈ ਦੁਨੀਆ ਜਹਾਨ ਦਾ ਤਾਂ ਤੁਸੀਂ ਨਸ਼ਾ ਛਡਾਉਂਦੇ ਫਿਰਦੇ ਸੀ ਤੇ ਤੁਸੀਂ ਕੀ।
ਹੂੰ ਜੀ
ਪਰ ਮੈਂ ਵਾਰ-ਵਾਰ ਕਹੂੰਗਾ, ਜ਼ਿੰਮੇਵਾਰੀ ਨਾਲ ਕਹੂੰਗਾ,
ਜੀ
ਇਸ ਮਾਮਲੇ ਤੋਂ ਹਟ ਕੇ ਕਿ ਬਈ ਤੁਹਾਡਾ ਸਕਾ ਭਰਾ ਕਿਸ ਤਰ੍ਹਾਂ ਦਾ ਨਿਕਲੇਗਾ, ਉਹ ਕਿਸ ਤਰ੍ਹਾਂ ਦਾ ਸੋਚੇਗਾ, ਤੁਸੀਂ ਸਾਰੀ ਦੁਨੀਆ ਨੂੰ ਪ੍ਰਭਾਵਿਤ ਕਰ ਸਕਦੇ ਹੋ।
ਜੀ,
ਹੋ ਸਕਦਾ ਤੁਹਾਡਾ ਭਰਾ ਤੁਹਾਡੇ ਤੋਂ ਮੁਤਾਸਰ ਨਾ ਹੋਵੇ।
ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ? ਪਿੱਠ ਪਿੱਛੇ ਹਨੇਰਾ ਹੁੰਦਾ।
ਜੀ
ਹੁਣ ਗੱਲਾਂ ਕਰਨ ਵਾਲੇ ਅੰਮ੍ਰਿਤਪਾਲ ਸਿੰਘ ਨੂੰ ਜੋ ਮਰਜ਼ੀ ਕਰੀ ਜਾਣ।
ਜੀ,
ਪਹਿਲੀ ਗੱਲ ਤੇ ਇਹ ਹੈ ਕਿ ਮਾਮਲੇ ਦਾ ਨਿਚੋੜ ਨਿਕਲੇ ਜੀ, ਬਿਲਕੁਲ ਪੁਸ਼ਟੀ ਤੇ ਹਾਂਜੀ ਹਾਂਜੀ, ਸਾਰਾ ਜਿਹੜਾ ਡੋਪ ਟੈਸਟ ਵਗੈਰਾ ਸਾਰੇ ਜਿਹੜੇ ਹੁੰਦੇ ਨਹੀਂ ਆ ਉਦੋਂ ਤੱਕ, ਜਿਹੜਾ ਬਲੱਡ ਸੈਂਪਲ ਹੈ ਤੇ ਇਹ ਸਾਰਾ ਕੁਝ ਜਿਹੜਾ ਹੈ ਉਹ ਪੁਲਿਸ ਨੇ ਹੀ ਸਾਬਤ ਕਰਨਾ, ਪੁਲਿਸ ਸਾਬਤ ਕਰਨ 'ਚ ਲੱਗੀ ਹੋਈ ਆ।
ਜਿੰਨੀ ਦੇਰ ਤੱਕ ਪੁਸ਼ਟੀ ਨਹੀਂ ਹੁੰਦੀ ਕੋਈ, ਉਨੀ ਦੇਰ ਕੁਛ ਨਹੀਂ ਕਹਿ ਸਕਦੇ। ਬਿਲਕੁਲ ਜੀ ਜੀ,
ਬਟ ਇਹ ਸੱਚ ਹੈ, ਹਕੀਕਤ ਹੈ। ਇਹ ਮੈਂ ਦੁਨਿਆਵੀ ਗੱਲ ਕਰਦਾ, ਇਹਦੇ ਤੋਂ ਹਟ ਕੇ ਇਹ ਸਾਡੇ ਨਾਲ ਵੀ ਹੋਈਆਂ ਬੀਤੀਆਂ ਕਿ ਤੁਹਾਡੇ ਤੋਂ ਬਗਾਨੇ ਜਿਹੜੇ ਆ ਪ੍ਰਭਾਵਿਤ ਹੋ ਕੇ ਕਈ ਵਾਰ ਮਤਲਬ ਕਿ ਇਸ ਦਲਦਲ ਚੋਂ ਬਾਹਰ ਆ ਜਾਂਦੇ।
ਬਿਲਕੁਲ ਹੋ ਜਾਂਦੀਆਂ ਨੇ, ਬਿਲਕੁਲ
ਤੁਹਾਡੇ ਆਪਣੇ ਨਹੀਂ, ਤੁਹਾਡੇ ਆਪਣੇ ਗੋਲਦੇ ਨਹੀਂ, ਤੁਹਾਨੂੰ ਕੋਈ ਗੱਲ ਸੁਣ ਕੇ ਨਹੀਂ ਰਾਜੀ।
ਜੀ ਜੀ ਜੀ, ਬਿਲਕੁਲ।
<laughs> ਮੈਂ ਆਪਦੇ ਪਿੰਡ ਦੇ ਵਿੱਚ ਮੇਰੇ ਨਾਲ ਚੱਲੋਗੇ, ਤੁਹਾਨੂੰ ਲੱਗੇਗਾ ਕਿ ਯਾਰ ਉੱਥੇ ਤਾਂ ਮਤਲਬ ਕਿ ਨਹੀਂ, ਮਤਲਬ
ਪਿੰਡ ਤੋਂ ਪਹਿਲਾਂ ਤੁਸੀਂ ਘਰ ਵਾਲੀ ਗੱਲ ਕਹੀ ਸੀ, ਉਹ ਇਸ ਤੋਂ ਵੀ ਜ਼ਿਆਦਾ ਜਿਵੇਂ ਢੁੱਕਦੀ ਹੈ ਕਈ ਵਾਰੀ ਪਰਿਵਾਰ 'ਚ ਹੀ।
ਜੀ ਜੀ ਜੀ, ਉਹੀ ਹੈ ਨਾ ਕਿ ਤੁਹਾਨੂੰ ਨਹੀਂ ਲਿਆ ਜਾਂਦਾ।
ਕਹਾਵਤ ਵੀ ਆਪਣੇ ਹੈਗੀ ਪੰਜਾਬੀ 'ਚ, ਜਿਵੇਂ ਕਹਿੰਦੇ ਹੁੰਦੇ ਆ।
ਹਾਂ ਜੀ ਬਿਲਕੁਲ। ਤਾਂ ਇਹ ਕਹਾਣੀ ਹੁਣ ਪਰਿਵਾਰ ਵਾਲੀ ਵੀ ਬਣ ਗਈ ਹੈ ਨਾ।
ਜੀ
ਤਾਂ ਕੰਪੇਨ ਜਿਹੜੀ ਨਸ਼ੇ ਦੇ ਵਿਰੁੱਧ ਸੀ, ਉਹ ਸਾਰਾ ਕੁਝ ਆ।
ਹੂੰ
ਤਾਂ ਇਹ ਗੱਲਾਂ ਹੁਣ ਤੱਕ ਦੀਆਂ ਰਿਕਾਰਡ ਤੇ ਆਈਆਂ ਨੇ। ਜੋ ਵੀ ਹੋਇਆ ਬਈ ਇਹਦੇ 'ਚ ਆਪਾਂ ਇਹੀ ਕਹਿ ਲਓ ਕਿ ਦੇਖ ਸਕਦੇ ਹਾਂ ਕਿ ਵਾਹਵਾ ਹੈਰਾਨ ਕਰਨ ਵਾਲੀ ਖਬਰ ਆ।
ਜੀ,
ਤੇ ਇਸ ਤੋਂ ਇਲਾਵਾ ਹਾਲੇ ਵਾਹਵਾ ਕੁਝ ਕਲੀਅਰ ਹੋਣਾ ਬਾਕੀ ਆ।
ਬਿਲਕੁਲ।
ਤਾਂ ਪੁਲਿਸ ਨੂੰ ਵੀ ਚਾਹੀਦਾ ਕਿ ਜੇ ਠੋਸ ਐਵੀਡੈਂਸ ਹੈ ਉਹ ਸਾਰੇ ਬਾਹਰ ਕਰੋ, ਸਾਰੇ ਬਾਹਰ ਰੱਖੋ।
ਹੂੰ ਜੀ
ਸਬੂਤ ਜਿਹੜੇ ਜੇ ਤੁਹਾਡੇ ਕੋਲ ਹੈਗੇ ਆ ਤੇ ਉਹ ਸਾਰੇ ਜਨਤਕ ਕਰੋ ਜਾਂ ਰਿਕਾਰਡ ਤੇ ਲਿਆਓ ਬਈ ਹੁਣ, ਕਿਉਂਕਿ ਤੁਸੀਂ ਸਾਫ਼ ਕਹਿ ਦਿੱਤਾ ਕਿ ਕੰਜਪਸ਼ਨ ਕਰਨ ਵਾਸਤੇ ਇਹਨਾਂ ਨੇ ਲਿਆਂਦਾ ਸੀ।
ਜੀ ਜੀ, ਹਾਂ ਬਿਲਕੁਲ, ਜੇ ਗੱਲ ਛਿੜ ਗਈ ਹੈ ਤਾਂ ਪੂਰੀ ਕਰਨੀ ਪੈਣੀ ਹੁਣ।
ਹਾਂਜੀ, ਤਾਂ ਤੁਸੀਂ ਕਿਹਾ ਕਿ ਫਲਾਣਾ ਫਲਾਣਾ ਉਹਨੂੰ ਗ੍ਰਿਫਤਾਰ ਕਰੋ, ਉਹਦੇ ਵੀ ਬਿਆਨ ਹੋਣ, ਸਾਰਾ ਕੁਝ ਹੈ ਜਿਹੜਾ ਤੁਹਾਨੂੰ ਹੁਣ ਸਥਾਪਿਤ ਕਰਨਾ ਪਵੇਗਾ, ਕਿਉਂਕਿ ਹੋ ਸਕਦਾ ਕਿ ਅੰਮ੍ਰਿਤਪਾਲ ਸਿੰਘ ਦੇ ਭਰਾ ਦੀ ਜੋ ਗ੍ਰਿਫਤਾਰੀ, ਇਹਦੀ ਵਿਰੋਧਤਾ ਜਿਹੜੀ ਹੈ ਉਹ ਕੋਈ ਜ਼ਮੀਨੀ ਪੱਧਰ ਤੇ ਵੀ ਹੋਵੇ, ਇਹ ਵੀ ਮਾਮਲਾ ਹੋ ਸਕਦਾ ਜੀ।
ਹੂੰ ਜੀ ਜੀ ਜੀ, ਬਿਲਕੁਲ। ਮੈਂ ਵੀ ਇਹੋ ਗੱਲ ਮਨ 'ਚ ਸੋਚ ਰਿਹਾ ਸੀਗਾ, ਜੇ ਸਬੂਤ ਹੱਕ 'ਚ ਆਉਂਦੇ ਆ ਅੰਮ੍ਰਿਤਪਾਲ ਸਿੰਘ ਦੇ ਭਰਾ ਦੇ ਤਾਂ ਵੀ, ਤੇ ਜੇ ਵਿਰੋਧ 'ਚ ਆਉਂਦੇ ਆ ਤਾਂ ਵੀ, ਦੋਨੇ ਚੀਜ਼ਾਂ ਨਾਲ ਫਰਕ ਬਹੁਤ ਪੈਣਾ। ਜੇ ਮੰਨ ਲਓ ਇਹ ਕਥਿਤ ਤੌਰ ਤੇ ਖਬਰ ਸਹੀ ਨਹੀਂ ਹੈਗੀ, ਝੂਠੀ ਹੈ, ਤਾਂ ਪੁਲਿਸ ਨੂੰ ਮਸਲਾ ਪੈ ਜਾਣਾ ਜੀ।
ਜੀ ਪੁਲਿਸ ਨੂੰ ਬਹੁਤ ਮਸਲਾ ਵੱਡਾ ਪੈ ਜਾਏਗਾ ਜੇ ਸੱਚ ਉਹ ਕਰਦੇ ਆ।
ਤੇ ਜੇ ਹੈ ਤਾਂ ਫਿਰ ਅੰਮ੍ਰਿਤਪਾਲ ਸਿੰਘ ਦੀ ਸ਼ਖਸੀਅਤ ਨਾਲ ਵੀ।
ਪਰ ਦੇਖੋ, ਮੰਨਣ ਵਾਲੇ ਨੇ ਨਹੀਂ ਮੰਨਣਾ ਹੁੰਦਾ, ਜਿਹਨੇ ਨਹੀਂ ਮੰਨਣਾ ਉਹਨੇ ਨਹੀਂ ਮੰਨਣਾ।
ਜੀ ਹੂੰ
ਪਰ ਇਹ ਆ ਕਿ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਆਲੋਚਕ ਹੈ, ਵਿਰੋਧੀ ਹੈ, ਉਹਨਾਂ ਦੇ ਹੱਥ ਇੱਕ ਬਹੁਤ ਵੱਡਾ ਮੁੱਦਾ ਲੱਗੇਗਾ, ਬਹੁਤ ਵੱਡਾ ਮੁੱਦਾ ਲੱਗੇਗਾ ਜੀ।
ਜੀ, ਬਿਲਕੁਲ, ਮੌਕਾ, ਬਿਲਕੁਲ। ਰਾਜਨੀਤੀ ਦੇ ਵਿੱਚ ਇਹੋ ਜਿਹੇ ਮੌਕੇ ਤਾਂ ਚਾਹੀਦੇ ਹੁੰਦੇ ਬਹੁਤ ਸਾਰੇ।
ਬਿਲਕੁਲ। ਕੁਲਵੀਰ ਸਿੰਘ ਜੀਰਾ ਨੇ ਤੇ ਕਹਿ ਹੀ ਦਿੱਤਾ ਸੀ, ਬਿਆਨ ਆ ਗਿਆ ਸੀ ਕਿ ਸਾਨੂੰ ਸ਼ਰਮਸਾਰ ਕਰਨ ਵਾਲੀ ਇਹ ਘਟਨਾ ਹੈ, ਇਹਦਾ ਫੌਰੀ ਤੌਰ ਤੇ ਡੋਪ ਟੈਸਟ ਕਰਵਾਓ।
ਜੀ ਹੂੰ
ਤਾਂ ਉਹ ਰਾਜਨੀਤਿਕ ਵਿਰੋਧੀ ਜਿਹੜੇ ਆ, ਕਿਉਂਕਿ ਹੁਣ ਤੁਸੀਂ ਰਾਜਨੀਤਿਕ ਹੋ ਨਾ, ਤਾਂ ਰਾਜਨੀਤਿਕ ਵਿਰੋਧੀ ਗਾਂਹ ਤੁਸੀਂ ਐਸਜੀਪੀਸੀ ਦਾ ਇਲੈਕਸ਼ਨ ਜਾਂ ਉਹ ਜਿਹੜੀ ਵੀ ਜਿੰਨੀ ਵੀ ਵਿਉਂਤਬੰਦੀ ਹੈ, ਕਿਤੇ ਨਾ ਕਿਤੇ ਫਿਰ ਉਹਨਾਂ ਚੀਜ਼ਾਂ ਤੇ ਅਸਰ ਤੇ ਪੈਂਦਾ ਹੀ ਹੈ।
ਜੀ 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 ਬਿਲਕੁਲ ਬਿਲਕੁਲ। ਜੀ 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 ਬਿਲਕੁਲ।
ਤੇ ਜਿਨ੍ਹਾਂ ਨਹੀਂ ਮੰਨਣਾ ਉਹਨਾਂ ਨੇ ਨਹੀਂ ਮੰਨਣਾ ਜੀ।
ਚਲੋ ਖੈਰ, ਸਬੂਤਾਂ ਨੇ ਤਾਂ ਜੀ ਆਈ ਜਾਣਾ ਸਾਹਮਣੇ।
ਬਿਲਕੁਲ ਉਹ ਹਾਂ, ਹੁਣ ਜਿੰਨੇ ਵੀ ਤੱਥ ਆਉਣਗੇ ਫਿਰ ਉਸ ਲਿਹਾਜ਼ ਨਾਲ, ਕਿਉਂਕਿ ਹਾਲੇ ਅਰਲੀ ਸਟੇਜ ਹੈ ਇਸ ਖਬਰ ਦੀ, ਕਹਿ ਲਓ ਕਿ ਘੰਟਾ ਹੋਇਆ ਜਿੰਨੀ ਵੀ ਅਪਡੇਸ਼ਨਸ ਆਪਾਂ ਹੁਣ ਦੇਖੀ ਹੈ ਰੈਗੂਲਰ, ਤਾਂ ਇਹਦੇ ਵਿੱਚ ਵਰਸ਼ਨ ਜਿੰਨੇ ਕੁ ਆਏ ਨੇ ਕਿ ਅੰਮ੍ਰਿਤਪਾਲ ਸਿੰਘ ਦੇ ਪਿਤਾ ਉਹ ਕਹਿ ਰਹੇ ਆ ਕਿ ਬਈ ਇਹ ਸਾਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ।
ਜੀ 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 ਹੂੰ ਜੀ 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 ਹੂੰ
ਸਰਬਜੀਤ ਸਿੰਘ ਖਾਲਸਾ ਕਹਿ ਰਹੇ ਨੇ ਕਿ ਉਹ ਤਾਂ ਮਾਰਚ 'ਚ ਅੱਜ ਹਿੱਸਾ ਲੈਣ ਆ ਰਹੇ ਸੀਗੇ ਤੇ ਉਹਨਾਂ ਨੂੰ ਸ਼ਾਇਦ ਰੋਕਣ ਵਾਸਤੇ ਅਜਿਹਾ ਕੀਤਾ ਜਾ ਰਿਹਾ।
ਜੀ।
ਮਤਲਬ ਕਿ ਦੋ ਬਿਲਕੁਲ ਵਿਰੋਧਾਭਾਸ ਵਾਲੇ ਇਸ ਵੇਲੇ ਪੱਖ ਨੇ, ਪੁਲਿਸ ਕੁਝ ਕਹਿ ਰਹੀ ਹੈ ਤਾਂ ਹਾਂਜੀ ਜੀ ਜੀ ਬਿਲਕੁਲ।
ਬਿਲਕੁਲ, ਕੁਝ ਵੀ ਹੋ ਸਕਦਾ ਇਹਦੇ 'ਚ, ਇੱਕ ਤਰ੍ਹਾਂ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਜੀ ਕਿਸੇ ਵੀ ਤਰ੍ਹਾਂ ਦਾ। ਚਲੋ ਜੀ, ਆਪਾਂ ਉਮੀਦ ਕਰਦੇ ਹਾਂ ਤੇ ਉਡੀਕ ਵੀ ਕਰਦੇ ਹਾਂ, ਜਦੋਂ ਤੱਕ ਕੋਈ ਖਾਸ ਤਰ੍ਹਾਂ ਦੀ ਕੋਈ ਖਬਰ ਜਾਂ ਕੋਈ ਸਬੂਤ ਬਾਹਰ ਨਹੀਂ ਆਉਂਦੇ ਨਾ, ਉਦੋਂ ਤੱਕ ਆਪਾਂ ਉਡੀਕ ਕਰਦੇ ਹਾਂ।